ਲਓ ਵੀ ਮਿੱਤਰੋ, ਲੋਕ ਕੀ ਕਹਿਣਗੇ, ਗੱਭਰੂ ਨੂੰ ਇਹ ਗੱਲ ਲੈ ਕੇ ਬਹਿ ਗਈ। ਹੁਣ ਅੱਧੀਆਂ ਬਾਹਾਂ ਵਾਲੀ ਟੀ-ਸ਼ਰਟ ਪਾ ਕੇ ਮੱਕੀ ਵੱਢਣ ਵਾਲੀ ਮਸ਼ੀਨ ਦਾ ਇੰਤਜ਼ਾਰ ਕਰੀ ਜਾਂਦਾ ਤੇ ਉੱਤੋਂ ਮੱਛਰ ਲੜੀ ਜਾਂਦਾ। ਲੋਕਾਂ ਪਿੱਛੇ ਲੱਗ ਕੇ ਪੰਗਾ ਲੈ ਲਿਆ। ਪਹਿਲਾਂ ਕਹਿੰਦਾ ਜੀ ਖੁੱਡ ਵੀ ਨਹੀਂ ਬੀਜਦੇ, ਇੱਕ ਕਿੱਲਾ ਬੀਜ ਲਿਆ। ਚਲੋ ਦੋ ਘੰਟੇ ਲੇਟ ਸਹੀ, ਮੱਕੀ ਵੱਢਣ ਵਾਲੀ ਮਸ਼ੀਨ ਜ਼ਰੂਰ ਪਹੁੰਚੀ ਆ। ਇਹ ਵੀ ਗੱਭਰੂ ਸੱਬੇ ਦੇ ਗਾਣੇ ਲਾਈ ਫਿਰਦੇ ਆ, ਕਹਿੰਦੇ ਰੇਟ ਪਚਵੰਜਾ ਸੌ ਲੈਣਾ ਐਤਕੀ। ਤੇ ਦੂਜੇ ਗੱਭਰੂ ਦੇ ਸਾਹ ਸੁੱਕੀ ਜਾਂਦੇ ਆ, ਉੱਤੋਂ ਬੱਦਲ ਚੜ੍ਹਿਆ ਹੁੰਦਾ। ਖਿੱਚ ਧੂ ਕੇ ਹਜੇ ਦੋ ਟਰਾਲੀਆਂ ਹੀ ਭਰੀਆਂ ਸੀ, ਪਰ ਗੱਭਰੂ ਨੂੰ ਸੰਗਲ ਚੱਕਣੇ ਪੈ ਗਏ ਕਿਉਂਕਿ ਟਰਾਲੀ ਖੁੱਭ ਗਈ, ਪੰਗਾ ਪੈ ਗਿਆ। ਮੁੜਕੋ ਮੁੜਕੀ ਆ, ਤਰਲੇ ਲੈਂਦਾ ਫਿਰਦਾ, ਕਦੇ ਤਾਹਾਂ ਨੂੰ ਦੇਖਦਾ, ਕਦੇ ਥੱਲੇ ਨੂੰ ਦੇਖਦਾ। ਤੇ ਇੱਧਰੋਂ ਜਿਹੜੇ ਮੱਕੀ ਵੱਢਣ ਵਾਲੀ ਮਸ਼ੀਨ ਨਾਲ ਭਾਜੀ ਆਏ ਆ, ਉਹ ਕਹਿੰਦੇ ਆਪਾਂ ਤੁਹਾਡੀ ਮਦਦ ਕਰਦੇ ਆ। ਗੱਭਰੂ ਨੇ ਮੂਹਰੇ ਹੋ ਕੇ ਕਹੀ ਚੱਕ ਲਈ, ਹਜੇ ਛੇ ਸੱਤ ਟੱਕ ਹੀ ਕੱਢੇ ਸੀ ਮਿੱਟੀ ਦੇ, ਕਹਿੰਦਾ ਕੰਮ ਔਖਾ ਹੈਗਾ। ਪਾਸੇ ਖੜ ਕੇ ਗੱਭਰੂ ਨੇ ਦਸ ਪੰਦਰਾਂ ਮਿੰਟ ਸਲਾਹਾਂ ਦਿੱਤੀਆਂ, ਜੇਸੀਬੀ ਮੰਗਾਉਣ ਤੱਕ ਦੀਆਂ ਗੱਲਾਂ ਕਹਿਤੀਆਂ, ਪਰ ਜਿਹਨੇ ਕਿੱਲਾ ਮੱਕੀ ਦਾ ਬੀਜਿਆ ਸੀ ਉਹ ਕਹਿੰਦਾ ਵੀ ਆਪਣੇ ਹੱਥ ਖੜੇ ਆ, ਆਪਾਂ ਜੇਸੀਬੀ ਦਾ ਖਰਚਾ ਨਹੀਂ ਚੱਕ ਸਕਦੇ, ਕਿਉਂਕਿ ਪਹਿਲਾਂ ਦਸ ਘਰਾਂ ਚੋਂ ਛੇ ਟਰਾਲੀਆਂ ਮਸਾਂ ਮਿਲੀਆਂ, ਮੰਗੀਆਂ, ਮਿੰਨਤਾਂ ਕਰਕੇ ਤਰਲੇ ਕਰਕੇ ਟਰਾਲੀਆਂ ਲਿਆਂਦੀਆਂ। ਫਿਰ ਦੋ ਘੰਟੇ ਭਾਈ ਤੁਸੀਂ ਲੇਟ ਆਏ, ਆਪਾਂ ਮੱਕੀ ਐਂ ਛੱਡਣ ਨੂੰ ਤਿਆਰ ਆਂ ਖੜੀ ਖੜਾਈ, ਪਰ ਜੇਸੀਬੀ ਦਾ ਖਰਚਾ ਨਹੀਂ ਚੱਕਿਆ ਜਾਂਦਾ। ਆਈਫੋਨਾਂ ਦੀਆਂ ਲਾਈਟਾਂ ਲਾ ਕੇ ਕੰਮ ਨਹੀਂ ਹੋਣਾ ਗੱਭਰੂਓ, ਜਾਨ ਦੇਣੀ ਪੈਣੀ ਹੈ ਇੱਥੇ ਤਾਂ। ਜੇ ਚੋਬਰੋ ਕਹੀਆਂ ਨਾਲ ਟੋਏ ਪੱਟ ਕੇ ਟਰਾਲੀਆਂ ਨਿਕਲਦੀਆਂ ਹੋਣ, ਫਿਰ ਟੋਚਨਾਂ ਨੂੰ ਕੌਣ ਪੁੱਛੇ, ਟੋਚਨਾਂ ਦੀ ਗੱਲ ਕੌਣ ਕਰੇ। ਆਲ ਵਰਲਡ ਦੀਆਂ ਸਾਰੀਆਂ ਤਕਨੀਕਾਂ ਵਰਤਣ ਤੋਂ ਬਾਅਦ ਉਹੀ ਟੋਚਨ ਚੱਕਣਾ ਪੈ ਗਿਆ, ਉਹੀ ਦੇਸੀ ਜੁਗਾੜ ਕਰਨਾ ਪੈ ਗਿਆ। ਹੁਣ ਪੱਟੀ ਜਾਊ ਟਰਾਲੀ ਇੱਥੋਂ, ਹੁਣ ਨਿਕਲੂ ਟਰਾਲੀ। ਗਰਮੀ ਦੇ ਮਾਰੇ ਹੋਏ ਗੱਭਰੂਆਂ ਨੇ ਲਓ ਵੀ ਖਿੱਚ ਲਈ ਟਰਾਲੀ, ਤੇ ਹੁਣ ਗੱਭਰੂ ਸੰਗਲ ਚੱਕੀ ਜਾਂਦਾ ਤੇ ਮੱਠਾ ਮੱਠਾ ਹੱਸਦਾ, ਪਰ ਅੱਗੇ ਹੋਰ ਪੰਗਾ ਪਿਆ ਪਿਆ ਗਾਹਾਂ ਤਾਂ ਜਾ ਦੇਖ। ਇਹ ਮੱਕੀ ਦਾ ਅਚਾਰ ਆ, ਅੰਬ ਦਾ ਅਚਾਰ ਨਹੀਂ, ਇਹ ਤਾਂ ਲਾਟ ਕਢਾ ਦਿੰਦਾ ਬਈ। ਤੇ ਗੱਭਰੂ ਵੀ ਦੰਦਾਂ 'ਚ ਜੀਭ ਲਈ ਖੜਾ, ਕਹਿੰਦਾ ਮਾਰ ਤੇ ਅੱਜ ਤਾਂ। ਕੁੱਲ ਮਿਲਾ ਕੇ ਬੱਦਲ ਗੱਜਣ ਤੋਂ ਬਾਅਦ ਰਾਤ ਨੂੰ ਭਰ ਕੇ ਖੜਾਈਆਂ ਟਰਾਲੀਆਂ ਤੇ ਤੜਕੇ ਨੂੰ ਮੀਂਹ ਪੈ ਗਿਆ, ਪੰਗਾ ਹੋਰ ਪੈ ਗਿਆ। ਬੜਾ ਮੱਥਾ ਮਾਰ ਕੇ ਅਚਾਰ ਪਾਇਆ। ਗੱਭਰੂ ਕਹਿੰਦਾ ਇੰਨਾ ਤਾਂ ਫੌਜ ਵਾਲੇ ਔਖਾ ਨਹੀਂ ਕਰਦੇ, ਇਹ ਤਾਂ ਜਾਨ ਲੈਣੀ ਕਰ ਲਈ ਅਚਾਰ ਨੇ। ਅਚਾਰ ਤੋਂ ਅੱਕੇ ਹੋਏ ਗੱਭਰੂ ਨੇ ਫੋਨ ਕੱਢ ਕੇ ਘਰੇ ਫੋਨ ਕਰਤਾ, ਕਹਿੰਦਾ ਗਾਹਾਂ ਨੂੰ ਮੱਕੀ ਦਾ ਅਚਾਰ ਤਾਂ ਦੂਰ, ਅੰਬ ਦਾ ਅਚਾਰ ਵੀ ਨਹੀਂ ਪਾਉਂਦੇ। ਤੇ ਲੋਕ ਕੁਛ ਮਰਜ਼ੀ ਕਹੀ ਜਾਣ, ਆਪਾਂ ਨਹੀਂ ਲੋਕਾਂ ਪਿੱਛੇ ਲੱਗ ਕੇ ਇਹ ਤੋਂ ਬਾਅਦ ਚੂਲ ਚੁੰਗਲ ਫਸਾਉਂਦੇ।